ਸਤਨ ਸੰਤ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਦੇ ਇਸ ਪਵਿੱਤਰ ਅਸਥਾਨ ਦੇ ਜੇ ਚਿੰਤਾ ਨਹੀਂ ਫਿਰ ਚਿੰਤਾ ਹੋਰ ਕਿਹਣੀ ਕਿਹੜੇ ਕੰਮ ਵੀ ਹੋਗਾ ਠੀਕ ਹੈ ਤੇ ਮੈਂ ਦੇਖਦਾ ਵੀ ਤਿੰਨਾਂ ਦਿਨਾਂ ਦਾ ਕੋਈ ਨਾ ਰਾਜਨੀਤਿਕ ਮਦਾ ਬੋਲਿਆ ਨਾ ਕੋਈ ਧਾਰਮਿਕ ਜਥੇਬੰਦੀ ਬੋਲੀ ਨਾ ਕੋਈ ਹੋਰ ਬੋਲਿਆ ਤੇ ਸਰਕਾਰ ਨੂੰ ਵੱਧ ਬੋਲਣਾ ਚਾਹੀਦਾ ਸੀ ਸਰਕਾਰ ਲਈ ਫਿਕਰ ਨੂੰ ਦੀ ਵੱਧ ਚਾਹੀਦੀ ਆ ਪਰ ਮੈਂ ਕਿਉਂਕਿ ਸਰਕਾਰ ਜਿਹੜੀ ਹੁੰਦੀ ਹੈ ਸਾਰਿਆਂ ਧਰਮਾਂ ਦੀ ਤੇ ਸਾਰਿਆਂ ਲੋਕਾਂ ਦੀ ਨੁਮਾਇੰਦਗੀ ਕਰਦੀ ਆ ਤੇ ਜਿਲੇ ਇੰਦਾਂ ਦੇ ਸਾਇੰਸ ਤੋਂ ਵੀ ਇਸ਼ੂ ਜਿਹੜੇ ਖਾਸ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਆ ਪੇ ਧਾਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੋਲੀ ਸਕ੍ਰਿਪਟ ਨਹੀਂ ਗੇ ਦੇਵੇਂ ਗੁਰੂ ਆ ਤੁਹਾਡੇ ਦੂਸਰੀਆਂ ਜਿਹੜੀਆਂ ਬਿਆਦਨੀਆਂ ਹੋਈਆਂ ਜਿੰਨੀਆਂ ਹੁਣ ਤੱਕ ਹੋਈਆਂ ਮੇਰੇ ਖਿਆਲ ਬਹੁਤ ਜ਼ਿਆਦਾ ਉਹਨਾਂ ਦੇ ਵਿੱਚ ਮੇਰੇ ਖਿਆਲ ਕਦੇ ਚਲਾਨ ਹੀ ਨਹੀਂ ਟੂ ਕੋਟ ਹੋਇਆ ਸ਼੍ਰੀ ਹਰਮੰਦਰ ਸਾਹਿਬ ਉੱਪਰ ਅਮਲੇ ਧਮਕੀ ਤੋਂ ਬਾਅਦ ਪ੍ਰਧਾਨ ਸ਼੍ਰੋਮਣੀ ਕਮੇਟੀ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਅਤੇ ਬਾਅਦ ਵਿੱਚ ਭਾਜਪਾ ਗੋਇਅ ਵਫਰ ਦੇ ਵੱਲੋਂ ਗੁਰੂ ਘਰ ਦੀ ਸੁਰੱਖਿਆ ਲੈ ਕੇ ਹਰ ਸੰਭਵ ਉਪਰਾਲਾ ਕਰਨ ਦੀ ਗੱਲ ਵੀ ਆਖੀ ਗਈ ਹੈ ਜਿਸ ਸੰਬੰਧੀ ਗੱਲਬਾਤ ਕਰਦਿਆਂ ਤੇ ਮੁੱਖ ਮੰਤਰੀ ਪੰਜਾਬ ਅਤੇ ਸੰਸਦ ਗੁਰਜੀਤ ਕੋਇਲਾ ਪ੍ਰਤੀ ਰੋਸ ਪ੍ਰਗਟ ਕਰਦੇ ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਅਰਿੰਦਰ ਸਿੰਘ ਧਾਮੀ ਨੇ ਕਿਹਾ ਕਿ ਰਾਮੋਸਥਾਨ ਸਭ ਦੇ ਸਾਂਝੇ ਹੁੰਦੇ ਹਨ ਪਰ ਪੰਜਾਬ ਸਰਕਾਰ ਇਸ ਚਿੰਤਾ ਦੇ ਵਿਸ਼ੇ ਉੱਪਰ ਚੁੱਪੀ ਸਾਧਨਾ ਮੰਨ ਪੱਗੀ ਗੱਲ ਹੈ ਉਹਨਾਂ ਨੇ ਕਿਹਾ ਕਿ ਜਿੱਥੇ ਭਾਜਪਾ ਆਗੂ ਸਾਡੇ ਨਾਲ ਸਤਕਾਂ ਸਿੰਘ ਜੀ ਦੇ ਮੰਦਿਰ ਸਾਹਿਬ ਦੀ ਸੁਰੱਖਿਆ ਸੰਬੰਧੀ ਵਿਚਾਰ ਉਡਾਨਦਾ ਕਰ ਪਹੁੰਚੇ ਹਨ ਇਸ ਸੰਬੰਧੀ ਅਸੀਂ ਦੇਸ਼ ਦੀ ਕੇਂਦਰ ਸਰਕਾਰ ਨੂੰ ਵੀ ਇਸ ਮਸਲੇ ਵਿੱਚ ਲੈ ਸੁਰੱਖਿਆ ਯਕੀਨੀ ਯਕੀਨੀ ਬਣਾਉਂਦੀ ਗੱਲ ਕਰਾਂਗੇ ਬਾਕੀ ਇਹ ਸਿਆਸਤ ਦਾ ਰੇਖਾ ਰੰਦਾ ਮਸਲਾ ਹੈ ਫਿਲਹਾਲ ਕੇਂਦਰ ਸਰਕਾਰ ਦੇ ਵੱਲੋਂ ਆਏ ਨੂੰ ਮਿੰਦਿਆਂ ਨੂੰ ਅਸੀਂ ਮਿਲੇ ਹਾਂ ਪਰ ਅਫਸੋਸ ਦੀ ਗੱਲ ਦਾ ਹੈ ਕਿ ਪੰਜਾਬ ਸਰਕਾਰ ਅਤੇ ਅਮਰਿੰਦਰ ਦੇ ਸੰਸਦ ਮੈਂਬਰ जिन्नाऊ ए ਧਮਕੀ ਦੀ ਮੇਲ ਆਈ ਹੈ ਉਹ ਸਿਰਫ ਮੂਰਖ ਦਰਸ਼ਕ ਬਣੇ ਹੋਇਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਔਨਰੇਬਲ ਪ੍ਰਾਈਮ ਮਿਨਿਸਟਰ ਚਿਰਿੰਦਰ ਅਨੰਤਰਭਾਈ ਵੋਧੀ ਜੀ ਬਲੋਂ ਤੇ ਦੇਸ਼ ਦੇ ਸਤਕਾਰਤ ਹੋਮ ਮਿਨਿਸਟਰ ਬਲੋਂ ਸ਼੍ਰੀ ਅਮਿਤ ਸ਼ਾਹ ਬਲੋਂ ਸਾਭਕਾ ਐਮਪੀ ਸ਼੍ਰੀ ਸਵੇਤ ਮਾਲਕ ਜੀ ਪਹੁੰਚੇ ਚੇਤੇ ਤੌਰ ਤੇ ਉਹਨਾਂ ਦਾ ਸੁਨੇਹਾ ਲੈ ਕੇ ਇੱਥੇ ਪਹੁੰਚੇ ਸੀ ਉਹਨਾਂ ਨਾਲ ਬੈਠ ਕੇ ਸਾਰੀ ਵਿਚਾਰ ਵੀ ਹੋਈ ਆ ਤੇ ਉਹਨੇ ਇਸ ਗੱਲ ਦਾ ਯਕੀਨ ਵੀ ਦਿਵਾਇਆ ਕਿ ਮੋਦੀ ਸਾਹਿਬ ਤੇ ਸ਼੍ਰੀ ਅਮਿਤ ਸ਼ਾਹ ਜੀ ਇਹ ਉਹ ਇਸ ਗੱਲ ਤੋਂ ਬਹੁਤ ਜ਼ਿਆਦਾ ਫਿਕਰਮੰਦ ਆ ਕਿ ਜਿਹੜੀਆਂ ਇੱਥੇ ਲਗਾਤਾਰ ਤਿੰਨ ਦਿਨ ਤੋਂ ਇਹ ਮੇ ਰਾਹੀ ਜਿਹੜੇ ਆ ਉਹ ਭੇਜੀਆਂ ਜਾ ਰਹੀਆਂ ਉਹਦੇ ਤੋਂ ਉਹਨਾਂ ਨੇ ਇਹਨਾਂ ਦੀ ਡਿਊਟੀ ਲਾ ਕੇ ਭੇਜਿਆ ਕਿ ਤੁਸੀਂ ਜਾ ਕੇ ਬੈਠ ਕੇ ਸ਼ਮਨੀ ਕੋਲ ਜਰਾ ਪ੍ਰਬੰਧਕ ਕਮੇਟੀ ਨਾਲ ਗੱਲ ਵੀ ਕਰੋ ਤੇ ਯਕੀਨ ਵੀ ਦਿਵਾਓ ਤੇ ਉਹਨੇ ਯਕੀਨ ਵੀ ਦਿਵਾਇਆ ਸਾਨੂੰ ਤੇ ਅਸੀਂ ਉਹਨਾਂ ਦੇ ਧਿਆਨ ਹਿੱਤ ਸਾਰੀ ਜਿਹੜੀ ਉਹ ਆਪ ਵੀ ਇਸ ਗੱਲ ਤੋਂ ਚਿੰਤਤ ਆ ਉਹਨਾਂ ਦੇ ਧਿਆਨ ਵਿੱਚ ਵੀ ਲਿਆਂਦੀ ਆ ਕੁਝ ਪਹਿਲੀਆਂ ਵੀ ਜਿਹੜੀਆਂ ਸਾਡੀਆਂ ਹਿਲੇ ਸਮੇਂ ਤੋਂ ਸਾਈਬਰ ਬ੍ਰਾਂਚ ਵਾਲੀਆਂ ਜਿਹੜੀਆਂ ਆਈਟੀਆਂ ਜਾਲੀ ਵਰਤ ਹੁੰਦੀਆਂ ਕੁਝ ਸਾਡੀਆਂ ਹਟਾਈਆਂ ਵੀ ਗਈਆਂ ਕੁਝ ਹਲੇ ਚੱਲ ਵੀ ਰਹੀਆਂ ਉਹ ਵੀ ਉਹਨਾਂ ਦੇ ਇਤਿਹਾਸ ਚ ਲਿਆਂਦੇ ਆ ਤੇ ਮੌਜੂਦਾ ਜਿਹੜਾ ਸਾਰਾ ਸਿਸਟਮ ਆ ਉਹਦਾ ਵੀ ਉਹਨਾਂ ਨੇ ਆਪਣੀ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਤੇ ਦੇਖਦੇ ਹੋਮਨਿਸਟਰ ਵੱਲੋਂ ਆਪਣੀ ਉਹ ਚਿੰਤਾ ਜ਼ਾਹਰ ਕੀਤੀ ਤੇ ਅਸੀਂ ਉਹਨਾਂ ਨੂੰ ਕਨਵੇ ਕੀਤਾ ਕਿ ਗੁਰੂ ਸਾਹਿਬ ਕਿਰਪਾ ਕਰਨ ਇਹ ਦਾਰ ਬੋਧ ਆ ਰਿਹਾ ਜਿੱਥੋਂ ਹਰ ਇੱਕ ਬੰਦਾ ਝੋਲੀ ਭਰ ਕੇ ਜਾਂਦਾ ਸੋ ਮੈਂ ਉਹਨਾਂ ਨੂੰ ਬੇਨਤੀ ਵੀ ਕਰਦਾ ਕਿ ਤੁਰੰਤ ਇਹਦੇ ਉੱਤੇ ਐਕਸ਼ਨ ਕਰਕੇ ਇਹ ਪਤਾ ਲਾਇਆ ਜਾਵੇ ਵੀ ਇਹਦੇ ਪਿੱਛੇ ਅਸਲੀਅਤ ਕੀ ਆ ਸੋ ਬੈਠ ਕੇ ਜਾਦਾ ਕੱਪੀ ਪੀਤਾ ਤੇ ਬੈਠ ਕੇ ਅਸੀਂ ਉਸ ਬੰਦ ਸਾਰਾ ਜਿਹੜਾ ਵਿਚਾਰ ਪਨਾਂਦਰਾ ਵੀ ਕੀਤਾ ਸੋ ਗੁਰੂ ਸਾਹਿਬ ਕਿਰਪਾ ਕਰ ਨੇ ਬਹੁਤ ਸਾਰਿਆਂ ਨੂੰ ਇਸ ਗੱਲ ਦੀ ਚਿੰਤਾ ਆ ਗੁਰੂ ਦਾਰਿਆ ਇਹ ਤੱਕ ਦਾਰ ਸਾਰਿਆਂ ਦੇ ਦੁੱਖ ਦੂਰ ਕਰਨ ਵਾਲਾ ਆ ਪਰ ਇਹਦੇ ਪਿੱਛੇ ਕੀ ਸਾਜ਼ਿਸ਼ ਚੱਲ ਰਹੀ ਆ ਉਹਦੇ ਬਾਰੇ ਅਸੀਂ ਉਹਨਾਂ ਨੂੰ ਉੱਚੇ-ਚੇ ਤੌਰ ਤੇ ਕਿਹਾ ਵੀ ਜਿਹੜਾ ਬਿੱਲ ਆ ਰਿਹਾ ਬਿਜਲੀ ਨੂੰ ਲੈ ਕੇ ਉਸ ਪਾਰੀ ਵੀ ਕੋਈ ਗੱਲ ਹੋਈ ਹੈ ਕਿਉਂਕਿ ਉਹ ਕੇਂਦਰ ਸਰਕਾਰ ਕੋਲ ਕਿਉਂਕਿ ਨਹੀਂ ਉਹਦੇ ਬਾਰੇ ਨਹੀਂ ਅੱਜ ਸਿਰਫ ਕੇਵਲ ਤਾਂ ਕੇਵਲ ਉਹਨੇ ਕਿਹਾ ਜੀ ਮੈਨੂੰ ਪ੍ਰਧਾਨ ਮੰਤਰੀ ਸਾਹਿਬ ਤੇ ਹੋਮ ਮਿਨਿਸਟਰ ਸਾਹਿਬ ਵੱਲੋਂ ਸੁਨੇਹਾ ਆਇਆ ਕਿਉਂਕਿ ਸਾਫ ਕਾ ਐਮਪੀ ਆ ਵੀ ਤੁਸੀਂ ਤੁਰੰਤ ਜਾ ਕੇ ਸ਼ਾਮਿਲ ਹੋ ਤਰਾ ਪ੍ਰਬੰਧਕ ਕਮੇਟੀ ਨਾਲ ਇਦੇ ਬਾਰੇ ਜਾ ਕੇ ਗੱਲ ਕਰਦੇ ਆਂ ਲੱਗਦਾ ਵੀ ਕੇਂਦਰੀ ਐਸਸੀਆ ਦੀ ਵੀ ਜਿਵੇਂ ਵਾਰੀ ਬਣਦੀ ਐ ਦੇਖੋ ਇਹ ਤਾਂ ਇਹ ਤਾਂ ਮੈਂ ਕਹਿੰਨਾ ਹਰ ਇੱਕ ਦੀ ਬਣਦੀ ਹਰ ਇੱਕ ਸਿੱਖ ਦੀ ਨਹੀਂ ਹਰ ਇੱਕ ਇਸ ਧਰਤੀ ਦਾ ਜਿਹੜਾ ਕੋ ਮਨੋਖਿਆ ਉਹਦੀ ਬਣਦੀ ਆ ਕਿਉਂਕਿ ਇੱਥੇ ਤਾਂ ਸਾਰੇ ਨਤਮਸਤ ਕੋਣ ਆਉਂਦੇ ਆ ਚਾਹੇ ਆਪਣੇ ਦੇਸ਼ ਚਾਹੇ ਵਿਦੇਸ਼ ਚਾਹੇ ਤੇ ਚਾਹੇ ਆਪਣੇ ਸਾਊਥ ਆ ਤੇ ਚਾਹੇ ਵੈਸਟ ਆ ਸੋ ਸਾਰਿਆਂ ਦਾ ਫਰਜ਼ ਬਣਦਾ ਜਿੱਥੇ-ਜਿੱਥੇ ਵੀ ਕਿਸੇ ਨੂੰ ਕੋਈ ਤੇ ਸਰਕਾਰ ਦੀਆਂ ਏਜੰਸੀਆਂ ਦਾ ਵੱਧ ਬਣਦਾ ਕਿਉਂਕਿ ਸੋਰਸ ਪੁਲ ਹੁੰਦੀਆਂ ਇਹਨੂੰ ਸਾਰਾ ਪਤਾ ਹੁੰਦਾ ਦੇਨਾਂ ਦਾ ਜਿਹੜਾ ਆ ਇਹ ਵੱਧ ਫਾਜ਼ੀ ਬਣ ਗਿਆ ਪੰਜਾਬ ਸਰਕਾਰ ਵੱਲੋਂ ਅਜੇ ਤੱਕ ਆਬਦੀ ਨਾਲ ਸੰਪਰਕ ਕਰਨ ਦੀ ਕਮੇਟੀ ਨਾਲ ਕੋਈ ਨਹੀਂ ਆਇਆ ਜੀ ਸਾਡੇ ਨਾਲ ਨਾ ਤਾਂ ਕਿਸੇ ਨੇ ਕੋ ਟੈਲੀਫੋਨਿਕਲੀ ਕੀਤਾ ਸੰਪਰਕ ਨਾ ਉਹਦਾ ਵੀ ਪਰਸਨਲ ਤੌਰ ਤੇ ਕੀਤਾ ਤੇ ਮੈਂ ਸਮਝਦਾ ਆਂ ਭਈ ਜੇ ਧੰਤਨ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਦੇ ਇਸ ਪਵਿੱਤਰ ਅਸਥਾਨ ਦੇ ਜੇ ਚਿੰਤਾ ਨਹੀਂ ਫਿਰ ਚਿੰਤਾ ਹੋਰ ਕਿਹਣੀ ਕਿਹੜੇ ਕੰਮ ਦੀ ਹੋ ਸਕਦੀ ਠੀਕ ਹੈ ਦੇਖੋ ਅਸੀਂ ਤਾਂ ਆਪਣੀ ਉਹਨਾਂ ਨੂੰ ਬੇਨਤੀ ਕੀਤੀ ਆ ਭਈ ਇਹ ਤੁਰੰਤ ਉਹਨਾਂ ਨੇ ਯਕੀਨ ਵੀ ਦਵਾਇਆ ਭਈ ਅਸੀਂ ਪਰਾੰਤ ਤ ਧਿਆਨ ਚ ਲਿਆ ਕੇ ਜਿਹੜਾ ਧਿਆਨ ਚ ਦਾ ਆਲਰੇਡੀ ਉਹਨਾਂ ਦੇ ਹੈਗੀ ਆ ਉਸ ਧਿਆਨ ਚ ਉਹ ਅੱਜ ਚੇਚੇ ਤੌਰ ਤੇ ਆਏ ਆ ਤੇ ਅਸੀਂ ਇਹ ਗੱਲ ਦੀ ਮੰਗ ਕੀਤੀ ਆ ਵੀ ਭਾਈ ਪ੍ਰਾਂਤ ਦੇ ਦਾ ਜਿਹੜਾ ਆ ਉਹ ਸਾਰਸਕ ਜਿਹੜਾ ਕਿੱਥੇ ਕਿੱਥੋਂ ਚੱਲਦੀ ਕੀ ਇਹਦੇ ਪਿੱਛੇ ਪ੍ਰਸਾਦ ਜਿਹੜਾ ਚੱਲ ਰਿਹਾ ਉਹ ਪ੍ਰਾਂਤ ਮੰਗਾ ਕੀਤਾ ਜਾਵੇ। ਸਾਡੀ ਕਿਵੇਂ ਪੰਜਾਬ ਸਰਕਾਰ ਨੂੰ ਪੱਤਰ ਲਿਖਿਆ ਸੀ ਇਸ ਮਾਮਲੇ ਬਾਰੇ ਕੋਈ ਗ੍ਰਹਿ ਮੰਤਰੀ ਨੂੰ ਕੇਂਦਰੀ ਨੂੰ ਜਾਂ ਪੀਐਮ ਨੂੰ ਕੋ ਲਿਖਿਆ ਸੀ। ਇਹਦੇ ਬਾਰੇ ਅਸੀਂ ਹਾਲੇ ਕਿਉਂਕਿ ਮੈਂ ਅੱਜ ਪ੍ਰੈਸ ਕਾਨਫਰੰਸ ਕੀਤੀ ਆ ਪਹਿਲਾਂ ਤਾਂ ਅਸੀਂ ਨੂੰ ਵਾਂਦੇਸ ਵਿੱਚ ਆਦ ਅੱਗੇ ਵੀ ਇੱਕ ਦੋ ਵਾਰੀ ਇਦਾਂ ਹੋਈ ਆ ਭੇਜਦਾ ਆ ਪਰ ਕਿਉਂਕਿ ਲਗਾਤਾਰ ਹੁਣ 3 ਦਿਨ ਤੇ ਮੁੱਖ ਮੰਤਰੀ ਨੂੰ ਉਹਦੇ ਆ ਰਹੀ ਈਮੇਲ ਤੇ ਇਥੋਂ ਦੇ ਐਮਪੀ ਦੇ ਆ ਰਹੀ ਆ ਜਿਸ ਕਰਕੇ ਫੇਰ ਸਾਨੂੰ ਚਿੰਤਾ ਦਾ ਵਿਸ਼ਾ ਵੀ ਸਗਾ ਇਸ ਕਰਕੇ ਇਹ ਅਸੀਂ ਇਹਨਾਂ ਨੂੰ ਵੀ ਸੈਂਟਰ ਸਰਕਾਰ ਨੂੰ ਵੀ ਲਿਖਾਂਗੇ ਇਹਨਾਂ ਨੂੰ ਵੀ ਅਸੀਂ ਕੌਨਫੀਡੈਂਸ ਲਾਵਾਂ ਕੌਨਫੀਡੈਂਸ ਕਹਿਣ ਤੋਂ ਭਾਵ ਪੇਨ ਦਾ ਵੱਧ ਫਰਜ ਬਣਦਾ ਕਿਉਂਕਿ ਸਰਕਾਰ ਦਾ ਤੰਤਰ ਮਾਤਰ ਅਸੀਂ ਤਾਂ ਗੁਰੂ ਘਰ ਦਾ ਪ੍ਰਬੰਧ ਚਲਾਉਣਾ ਹੈ ਸਰਕਾਰ ਦਾ ਤੰਤਰ ਮਾਤਰ ਸਰਕਾਰਾਂ ਦੇ ਕੋਲ ਨਹੀਂ ਜੀ ਇੱਕ ਲਾਸਟ ਗੱਲ ਹੈ ਜਦੋਂ ਦੋਨਾਂ ਦੇਸ਼ਾਂ ਦੇ ਆਪਸੀ ਪਾਕਿਸਤਾਨ ਅਤੇ ਹਿੰਦੁਸਤਾਨ ਦੇ ਕੋਲ ਆਪਸੀ ਜਦੋਂ ਮਤਕੇ ਦੋਏ ਸੀਗੇ ਚੰਗੂ ਸੀਗੇ ਦੋਨੋਂ ਦਰਵਾਜ਼ਾ ਤੇ ਉੱਤੇ ਇਹ ਇਲਜ਼ਾਮ ਲਗਾਏ ਗਏ ਗਏ ਸੀਗੇ ਪਾਕਿਸਤਾਨ ਕਿ ਪਾਕਿਸਤਾਨ ਹਵਾਈ ਹਮਲਾ ਕਰ ਸਕਦਾ ਸੀ ਉਸ ਨੂੰ ਰੋਕਿਆ ਗਿਆ ਪਰ ਅੱਜ ਤੇ ਹਮਲੇ ਹੋ ਰਿਹਾ ਡੇ ਬਾਏ ਡੇ ਇੱਕ ਮੀਲਸ ਆ ਰਹੀਆਂ ਨੇ ਪਰ ਉਸ ਤੇ ਵੀ ਕਿੰਦਾ ਸਰਕਾਰ ਕੋਈ ਕੋਈ ਏਜੰਸੀ ਜਿਹੜਾ ਇਹ ਕਰਨੀ ਨਹੀਂ ਰਹੀ ਕਿ ਇਹ ਦੇਖਣੇ ਸੀ ਦੇਖੋ ਮੈਂ ਧੰਵਾਦ ਇਸ ਗੱਲ ਦਾ ਕਰਦਾ ਐਮਪੀ ਸਾਹਿਬ ਦਾ ਚਰਚੇ ਤੌਰ ਤੇ ਆਜਾਏ ਆ ਤੇ ਮੈਂ ਦੇਖਦਾ ਵੀ ਤਿੰਨਾਂ ਦਿਨਾਂ ਦਾ ਕੋਈ ਨਾ ਰਾਜਨੀਤਿਕ ਮਦਦ ਬੋਲਿਆ ਨਾ ਕੋਈ ਧਾਰਮਿਕ ਜਸੇ ਬੰਦੀ ਬੋਲੀ ਨਾ ਕੋਈ ਹੋਰ ਬੋਲਿਆ ਜੀ ਤੇ ਸਰਕਾਰ ਨੂੰ ਵੱਧ ਬੋਲਣਾ ਚਾਹੀਦਾ ਸੀ ਸਰਕਾਰ ਲਈ ਫਿਕਰ ਨੂੰ ਦੀ ਵੱਧ ਚਾਹੀਦੀ ਆ ਜੇ ਦਰਬਾਰ ਸਾਹਿਬ ਦੀ ਇੰਨੀ ਚਿੰਤਾ ਆ ਤੇ ਇਹਦੇ ਤੇ ਤੁਰੰਤ ਇਹਨਾਂ ਨੂੰ ਜਿਹੜਾ ਆ ਉਹ ਹਰਕਤ ਚ ਆ ਜਾਣਾ ਚਾਹੀਦਾ ਸੀ ਪਰ ਫਿਰ ਵੀ ਮੈਂ ਕਿਉਂਕਿ ਪੰਜਾਬ ਸਰਕਾਰੋਂ ਤਾਂ ਹਲੇ ਕੋਈ ਹਿਲਜੁਲੇ ਨਹੀਂ ਇਹ ਠੀਕ ਆ ਵੀ ਪੁਲਿਸ ਵਾਲੇ ਪੁਲਰ ਸਾਹਿਬ ਲੱਗਿਓ ਆ ਇੱਥੇ ਬਾਕੀ ਜਿਹੜੇ ਆ ਸਾਰੇ ਸਰਕਾਰ ਵਾਲੋ ਨਾ ਕਿਸੇ ਮੰਤਰੀ ਦਾ ਨਾ ਕੋ ਟੈਲੀਫੋਨ ਤੇ ਕੀ ਬੰਦਾ ਫਾਰਮਲ ਤੌਰ ਤੇ ਕਾਲ ਕਰ ਲੈਂਦਾ ਤੋਂ ਇਹਨਾਂ ਦਾ ਧੰਨਵਾਦ ਕਰਦਾ ਇਹਨਾਂ ਨੇ ਇੰਨਾ ਜਿਹੜਾ ਮਹਿਸੂਸ ਕੀਤਾ ਤੇ ਮੈਂ ਇਹਨਾਂ ਨੂੰ ਬੇਨਤੀ ਵੀ ਕੀਤੀ ਆ ਵੀ ਇਦਾਂ ਮਹਿਸੂਸ ਕਰਕੇ ਨਹੀਂ ਕੰਮ ਚੱਲਣਾ ਸੈਸ਼ਨ ਸੀਗਾ ਕੀਤੇ ਦੀ ਨਹੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਹੋ ਰਹੀ ਸੀ ਕਿ ਤੁਹਾਨੂੰ ਨਹੀਂ ਲੱਗਦਾ ਕਿ ਜੇ ਕੋਈ ਸ਼੍ਰੋਮਣੀ ਅਕਾਲੀ ਦਲ ਦਾ ਨੁਮਾਇੰਦਾ ਵਿਧਾਇਕ ਹੋਂਦਾ ਕਿਉਂਕਿ ਜ਼ਮਾਤ ਵਿੱਚ ਇੰਨੀ ਹੋਂਦੀ ਸ਼੍ਰੋਮਣੀ ਕਮੇਟੀ ਦੇ ਸਾਰੇ ਮੁੱਦੇ ਜਿਹੜੇ ਆ ਉਹ ਸ਼੍ਰੋਮਣੀ ਅਕਾਲੀ ਦਲ ਇੱਕ ਸਿਆਸੀ ਪਾਰਟੀ ਹੋਣ ਦੇ ਨਾਤੇ ਉੱਥੇ ਚੁੱਪਦਾ ਹੈ ਕੱਲ ਉਸ ਸਦਨ ਦੇ ਵਿੱਚ ਵੀ ਗੱਲ ਕੀਤੀ ਜਾ ਸਕਦੀ ਸੀਗੀ ਦੇਖੋ ਬਿਆਲ ਸਿੰਘ ਸਾਹਿਬ ਸ਼੍ਰੋਮਣੀ ਅਕਾਲੀ ਦਲ ਦੇ ਨੁਮਾਇੰਦੇ ਆ ਠੀਕ ਹੈ ਜੀ ਜਿਹੜੇ ਬੰਗਿਆਂ ਵਾਲੇ ਸੀਗੇ ਸਾਡੇ ਐਮ ਵੈਲਿਊ ਉਧਰ ਆਪ ਦੇ ਪੇਚਲ ਗਏ ਦੀਪਿਕਾ ਨਈਵਕੌਰ ਜੀ ਕਿਉਂਕਿ ਉਹਨਾਂ ਦੇ ਆਪਣੇ ਤੇ ਜਿੰਮੇ ਸੀ ਉਹ ਨਹੀਂ ਜਾ ਸਕੇ। ਪਰ ਮੈਂ ਕਿਉਂਕਿ ਸਰਕਾਰ ਜਿਹੜੀ ਹੁੰਦੀ ਹੈ ਸਾਰਿਆਂ ਧਰਮਾਂ ਦੀ ਤੇ ਸਾਰਿਆਂ ਲੋਕਾਂ ਦੀ ਨਮਾਇੰਦਗੀ ਕਰਦੀ ਆ। ਤੇ ਜਿਲੇ ਇਦਾਂ ਦੇ ਸਾਇੰਸ ਤੋਂ ਵੀ ਇਸ਼ੂ ਜਿਹੜੇ ਖਾਸ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਆ ਉਹ ਨਮਾਇੰਦਗੀ ਜਮਾਤ ਜਿਹੜੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਦੀ ਹੈ ਇਹਦੀ। ਜੀ। ਤੇ ਇਸ ਕਰਕੇ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੌਨਫੀਡੈਂਸ ਸਵਾਲ ਤੋਂ ਪਹਿਲਾਂ ਲਿਆ ਜਾਣਾ ਚਾਹੀਦਾ ਹੈ ਠੀਕ ਆ। ਕੋਈ ਡਰਾਫਟ ਵਗੈਰਾ ਬਣਾਉਣੇ ਹੁੰਦੇ ਸਾਰਾ ਕੁਝ ਪਰ ਜਿਲੇ ਕੁਝ ਇਦੇ ਵਿੱਚ ਕਾਰਵਾਈ ਪਾਉਣੀ ਆ ਮੈਨੂੰ ਸੰਧਵਾਜੀ ਨੇ ਉਹ ਭੇਜਿਆ ਸੀ ਉਹਦਾ ਜਿਹੜਾ ਲਿਖਿਆ ਖਰੜਾ ਵਗੈਰਾ ਤੇ ਮੈਂ ਕੱਲ ਬਹੁਤ ਸਾਰੇ ਐਮਐਲਏਾਂ ਦੇ ਮੈਨੂੰ ਟੈਲੀਫੋਨ ਆ ਗਏ ਉਹਨਾਂ ਨੂੰ ਮੈਂ ਕਿਹਾ ਵੀ ਭਈ ਇਹ ਠੀਕ ਆ ਸਾਰੇ ਧਾਰਮਿਕ ਗ੍ਰੰਥ ਸਤਕਾਰਯੋਗ ਆ ਗੁਰੂ ਸਾਹਿਬ ਸਤਗੁਰ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਨੇ ਗੁਰਦਾ ਗੱਦੀ ਦਿੱਤੀ ਆ ਇਸ ਕਰਕੇ ਇਹਨੂੰ ਉਦਾਂ ਰਿਲੇਟ ਕਰਨਾ ਉਹ ਠੀਕ ਨਹੀਂ ਬਾਕੀ ਸਾਰਿਆਂ ਦਾ ਅਸੀਂ ਸਤਕਾਰ ਕਰਦੇ ਆ ਜੀ ਆਖਰੀ ਸਵਾਲ ਹੈ ਇਹ ਅੱਜ ਤੱਕ ਇਤਿਹਾਸ 'ਚ ਕਦੀ ਨਹੀਂ ਸੀ ਹੋਇਆ ਇਤਿਹਾਸਿਕ ਤਦ ਹੀ ਸੀ ਹੋਇਆ ਕਿ ਜਿਹੜਾ ਐਸਜੀਪੀਸੀ ਨੂੰ ਇਗਨੋਰ ਕੀਤਾ ਹੋਏ ਚਾਹੇ ਕੋਈ ਵੀ ਮਸਲਾ ਹੋਵੇ ਚਾਹੇ ਅਸੀਂ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ਪੁਰਪ ਲਗਾ ਲਈਏ ਉਸ ਦੇ ਵਿੱਚ ਵੀ ਪੰਜਾਬ ਸਰਕਾਰ ਵੱਲੋਂ ਕੋਈ ਮਦਦ ਨਹੀਂ ਕੀਤੀ ਗਈ ਹੁਣ ਸਤਾਧੀਆਂ ਆ ਰਹੀਆਂ ਨੇ ਉਸ ਬਾਬਤ ਵੀ ਕੋਈ ਮਦਦ ਹਲੇ ਕੋਈ ਠੰਡਾ ਬੁੱਲਾ ਨਹੀਂ ਆ ਰਿਹਾ ਉਹ ਕਹਿ ਰਹੇ ਕਿ ਅਸੀਂ ਵਖਰਾ ਮਨਾਵਾਂਗੇ ਇਸ ਤੋਂ ਇਲਾਵਾ ਬੇਅਦਬੀਆਂ ਦਾ ਮਸਲਾ ਹੈ ਉਸ ਦੇ ਉੱਤੇ ਕਾਨੂੰਨ ਬਣਾਉਣ ਨੂੰ ਲੈ ਕੇ ਵੀ ਐਸਜੀਪੀਸੀ ਦੀ ਕੋਈ ਸੁਵਾਰ ਨਹੀਂ ਲਈ ਜਾ ਰਹੀ ਕਿਉਂ ਇਹ ਸਾਈਲੈਂਟ ਕਿਉਂ ਕਰ ਰਹੇ ਨੇ ਕਿਉਂ ਅੱਖੋਂ ਪਰੋਖੇ ਕਰ ਰਹੇ ਨੇ ਐਸਜੀਪੀਸੀ ਨੂੰ ਗੱਲ ਕੀਤੀ ਹੈ ਪੰਜਾਬ ਸਰਕਾਰ ਤੇ ਐਸਜੀਪੀਸੀ ਦੇ ਨਾਲ ਦੇਖੋ ਜਿਹੜਾ ਐਕਟ ਬਣਾਉਣਾ ਜੀ ਉਹ ਤਾਂ ਸਰਕਾਰ ਦੇ ਪਾਸਿਆ ਜਿਹੜਾ ਮੇਰਾ ਕੁਐਸਚਨ ਸੀ ਮੇਰਾ ਕੁਐਸਚਨ ਆ ਧਰਮ ਦੇ ਵਿੱਚ ਤੱਕ ਅੰਦਾਜ਼ੀ ਧਰਮ ਦੇ ਵਿੱਚ ਅੰਦਾਜ਼ੀ ਕੀ ਆ ਪੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੋਲੀ ਸਕ੍ਰਿਪਟ ਨਹੀਂ ਕਿ ਦੇਵੇਂ ਗੁਰੂ ਆ ਸਾਡੇ ਮੇਰਾ ਇਹ ਆ ਉਹਨਾਂ ਨੇ ਬਾਕੀ ਅੱਜ ਤੋਂ ਉਹ ਬਣਾਉਂਦੇ ਆ 295 ਚ ਕੀ ਐਮੈਂਡਮੈਂਟ ਕਰਦੇ ਆ ਠੀਕ ਹੈ ਉਹਦੇ ਵਿੱਚ ਵੀ ਐਟ ਲੀਸਟ ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਕੰਫੀਡੈਂਸ ਲੈ ਲੈਣਾ ਚਾਹੀਦਾ ਕਿਉਂਕਿ ਧਾਰਮਿਕ ਕਨਸਟੀਟਿਊਸ਼ਨ ਅਫੈਕਟਡ ਬਾਡੀ ਆ ਦੂਸਰੇ ਜਿਹੜੀਆਂ ਬਿਆਦਨੀਆਂ ਹੋਈਆਂ ਜਿੰਨੀਆਂ ਹੁਣ ਤੱਕ ਹੋਈਆਂ ਮੇਰੇ ਖਿਆਲ ਬਹੁਤ ਜ਼ਿਆਦਾ ਉਹਨਾਂ ਦੇ ਵਿੱਚ ਮੇਰੇ ਖਿਆਲ ਕਦੇ ਚਲਾਨ ਹੀ ਨਹੀਂ ਟੂ ਕੋਟ ਹੋਇਆ ਕਿਤੇ ਉਹ ਵੀ ਗਿਆ ਤਾਂ ਲੈ ਕੇ ਫੇਵਰਟੈਂਸ ਕਰਕੇ ਸਾਰਾ ਕੰਮ ਕਰ ਦਿੰਦੇ ਆ ਸੋ ਇਸੇ ਕਰਕੇ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਅੱਜ ਤਾਂ ਅਸੀਂ ਬੇਨਤੀ ਦੇ ਰੂਪ ਦੇ ਵਿੱਚ ਕਿਹਾ ਕਿ ਇਦਾਂ ਦੇ ਕੋਈ ਵੀ ਧਰਮ ਦੇ ਜਿਹੜੇ ਮੁੱਦੇ ਆ ਠੀਕ ਆ ਤੁਸੀਂ ਐਕਟ ਬਿਆਦਵੀ ਦਾ ਬਣਾਉਣਾ ਬਣਾਓ ਪਰ ਸਤਗੁਰਜੀ ਦੇ ਜਿਲ੍ਹੇ ਸਤਕਾਰ ਨੂੰ 6:00 ਵਜੇ ਦੀ ਆ ਤੇ ਫਿਰ ਸ਼ੋਮਣੀ ਕਮੇਟੀ ਗੁਰਦੁਆਰਾ ਪਰੰਧ ਕਮੇਟੀ ਦਾ ਬਣੀ ਇਸ ਕਮਲੇ ਤੇ ਬੋਲੂਗੀ ਉਹ ਇਹ ਪੰਜਾਬੀ ਟੀਵੀ ਲਈ ਅਮਰੀਖਰ ਤੋਂ ਖੁਸ਼ੀ ਰਿਪੋਰਟ ਰਿਪੋਰਟ